ਸਾਧ ਸੰਗਤ ਜੀ, ਹੇਮਕੁੰਟ ਦਾ ਸੰਬੰਧ ਇਤਿਹਾਸ ਦੇ ਕਿਸੇ ਵੀ ਐਸੇ ਪੱਖ ਦੇ ਨਾਲ ਨਹੀਂ ਹੈ, ਨਾ ਇਸ ਦਾ ਸੰਬੰਧ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਮੁਤਲਕ ਹੈ। ਇੱਕ ਮੈਂ ਬੇਨਤੀ ਇਹ ਕਰਾਂ, ਹੋ ਸਕਦਾ ਜਦੋਂ ਇਹ ਸਵਾਲ ਕੀਤਾ ਗਿਆ ਜਾਂ ਮੈਂ ਇਹਦਾ ਜਵਾਬ ਦੇ ਰਿਹਾ ਤੇ ਸਾਡੇ ਮਨਾਂ ਨੂੰ ਇਹ ਗੱਲ ਓਪਰੀ ਵੀ ਲੱਗੇ, ਬੁਰੀ ਵੀ ਲੱਗੇ ਤੇ ਹੋ ਸਕਦਾ ਤੁਹਾਨੂੰ ਨਾਰਾਜ਼ਗੀ ਵੀ ਹੋਵੇ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਨਾਰਾਜ਼ਗੀ ਤੋਂ ਡਰਦਾ ਮੈਂ, ਬਾਕੀ ਕਿਸੇ ਬੰਦੇ ਦੀ ਨਾਰਾਜ਼ਗੀ ਦਾ ਮੈਨੂੰ ਕੋਈ ਉਹ ਘਾਟਾ ਜਾਂ ਵਾਧਾ ਨਹੀਂ ਹੈ। ਪਰ ਇੱਕ ਬੇਨਤੀ ਮੈਂ ਕਰਦਾ, ਪੰਕਤੀਆਂ ਤੁਸੀਂ ਸੁਣੀਆਂ ਨੇ, ਮੂਲ ਕੀ ਹੈ ਹੇਮਕੁੰਟ ਦਾ? ਗੁਰੂ ਗੋਬਿੰਦ ਸਿੰਘ ਸਾਹਿਬ ਪਿਛਲੇ ਜਨਮ ਵਿੱਚ ਦੁਸ਼ਟ ਦਮਨ ਦੇ ਰੂਪ ਵਿੱਚ ਹੇਮਕੁੰਟ ਤੇ ਤਪੱਸਿਆ ਕਰਦੇ ਰਹੇ। ਇਹੀ ਹੈ ਨਾ ਜੀ ਹੇਮਕੁੰਟ ਦਾ ਇਤਿਹਾਸ, ਇਹੀ ਕਾਰਨ ਹੈ ਨਾ ਜੀ। ਜੇ ਹੋਰ ਹੋਵੇ ਤਾਂ ਤੁਸੀਂ ਮੈਨੂੰ ਦੱਸ ਸਕਦੇ ਹੋ ਵੀ ਭਾਈ ਸਾਹਿਬ ਤੁਸੀਂ ਗਲਤ ਗੱਲ ਕਹੀ, ਇਹ ਗੱਲ ਨਹੀਂ, ਅਸਲ ਗੱਲ ਤਾਂ ਹੋਰ ਆ। ਅਸਲ ਕਹਾਣੀ ਇਹ ਸਾਨੂੰ ਸੁਣਾਈ ਗਈ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਪਿਛਲੇ ਜਨਮ ਵਿੱਚ ਦੁਸ਼ਟ ਦਮਨ ਦੇ ਰੂਪ ਵਿੱਚ ਹੇਮਕੁੰਟ ਵਿੱਚ ਤਪ ਕਰਦੇ ਸਨ। ਹੁਣ ਇੱਕ ਗੱਲ ਪਹਿਲੀ, ਕੀ ਗੁਰੂ ਗੋਬਿੰਦ ਸਿੰਘ ਸਾਹਿਬ ਪਿਛਲੇ ਜਨਮ ਵਿੱਚ ਸਾਡੇ ਗੁਰੂ ਸਨ? ਕਿਉਂ ਜੀ? ਤੁਸੀਂ ਜਵਾਬ ਦਿਓਗੇ ਤਾਂ ਮੈਂ ਗੱਲ ਅੱਗੇ ਤੋਰਾਂ। ਕੀ ਗੁਰੂ ਗੋਬਿੰਦ ਸਿੰਘ ਸਾਹਿਬ ਪਿਛਲੇ ਜਨਮ ਵਿੱਚ ਸਾਡੇ ਗੁਰੂ ਸਨ? ਨਹੀਂ ਸਨ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਗ੍ਰਹਿ ਵਿਖੇ ਪ੍ਰਗਟ ਹੋਏ ਨੇ ਮਾਤਾ ਗੁਜਰ ਕੌਰ ਜੀ ਦੀ ਕੁੱਖ ਤੋਂ, ਤਾਂ ਉਹਨਾਂ ਨੂੰ ਗੁਰਤਾ ਗੱਦੀ 1675 ਈਸਵੀ 10 ਜੁਲਾਈ ਨੂੰ ਦਿੱਤੀ ਗਈ। 10 ਜੁਲਾਈ ਨੂੰ। ਜਿੰਨਾ ਚਿਰ ਉਹਨਾਂ ਨੂੰ ਗੁਰਤਾ ਗੱਦੀ ਨਹੀਂ ਸੀ ਮਿਲੀ, ਹੁਣ ਮੈਂ ਅਗਲਾ ਸਵਾਲ ਤੁਹਾਡੇ ਲਈ ਰੱਖਦਾ, ਜਿੰਨਾ ਚਿਰ ਉਹਨਾਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਨੇ ਗੁਰਤਾ ਗੱਦੀ ਨਹੀਂ ਸੀ ਦਿੱਤੀ, ਕੀ ਜਨਮ ਤੋਂ ਲੈ ਕੇ 10 ਜੁਲਾਈ 1675 ਤੱਕ ਉਹ ਸਾਡੇ ਗੁਰੂ ਸਨ? ਨਹੀਂ ਸਨ ਨਾ ਜੀ। ਹੁਣ ਤੁਸੀਂ ਆਪੇ ਜਵਾਬ ਦੇ ਰਹੇ ਹੋ ਵੀ ਨਹੀਂ ਨਹੀਂ, ਮੇਰੇ ਤੇ ਗੁੱਸਾ ਨਾ ਕਰਿਓ। ਦੋਵੇਂ ਗੱਲਾਂ ਤੁਸੀਂ ਆਪੇ ਕਹੀਆਂ ਨੇ ਵੀ ਉਹ ਪਿਛਲੇ ਜਨਮ ਵਿੱਚ ਵੀ ਸਾਡੇ ਗੁਰੂ ਨਹੀਂ ਸਨ। ਜਨਮ ਤੋਂ ਲੈ ਕੇ 10 ਜੁਲਾਈ 1675 ਜਦੋਂ ਤੱਕ ਗੁਰੂ ਤੇਗ ਬਹਾਦਰ ਸਾਹਿਬ ਨੇ ਉਹਨਾਂ ਨੂੰ ਗੁਰਤਾ ਗੱਦੀ ਨਹੀਂ ਦਿੱਤੀ, ਤਦੋਂ ਤੱਕ ਵੀ ਉਹ ਸਾਡੇ ਗੁਰੂ ਨਹੀਂ ਸਨ। ਇਹਦਾ ਭਾਵ ਇਹ ਹੋਇਆ ਵੀ ਇਹ ਕਹਾਣੀ ਜਿਹੜੀ ਆ ਇਹ ਸਾਨੂੰ ਮੋੜ ਘੋੜ ਕੇ ਕਿਸ ਪਾਸੇ। ਹੁਣ ਇੱਕ ਅਗਲਾ ਸਵਾਲ ਤੁਹਾਡੇ ਤਾਈਂ ਕਰਦਾ। ਭਾਈ ਲਹਿਣਾ ਜੀ 1532 ਈਸਵੀ ਚ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਚ ਆਏ। ਇਹਦੋਂ ਪਹਿਲਾਂ ਉਹ ਕੀ ਕਰਦੇ ਸਨ? ਜਗਰਾਤੇ ਕਰਦੇ ਸਨ, ਵੈਸ਼ਨੋ ਦੇਵੀ ਦੀ ਯਾਤਰਾ ਕਰਦੇ ਸਨ, ਉਹ ਮੂਰਤੀਆਂ ਦੀ ਪੂਜਾ ਕਰਦੇ ਸਨ, ਦੇਵੀਆਂ ਦੀ ਪੂਜਾ ਕਰਦੇ ਸਨ। 1532 ਦੇ ਵਿੱਚ ਉਹ ਸਿੱਖ ਬਣ ਗਏ, 1539 ਦੇ ਵਿੱਚ ਉਹ ਗੁਰੂ ਦੀ ਪਦਵੀ ਤੇ ਸੁਸ਼ੋਭਿਤ ਹੋ ਗਏ। ਹੁਣ ਮੇਰਾ ਸਵਾਲ ਆਪ ਸਰਬੱਤ ਸੰਗਤ ਦੇ ਨਾਲ ਇਹ ਹੈ ਕਿ ਗੁਰੂ ਅੰਗਦ ਸਾਹਿਬ ਪਹਿਲੇ ਜੀਵਨ ਵਿੱਚ ਸਿੱਖ ਬਣਨ ਤੋਂ ਪਹਿਲਾਂ 1532 ਤੋਂ ਪਹਿਲਾਂ ਜਿਹੜੇ ਕੰਮ ਕਰਦੇ ਰਹੇ, ਕੀ ਉਹ ਸਾਨੂੰ ਸਾਰਿਆਂ ਨੂੰ ਕਰਨੇ ਚਾਹੀਦੇ ਨੇ ਜੀ?
ਕਿਉਂ ਨਹੀਂ ਕਰਨੇ ਚਾਹੀਦੇ? ਗੁਰੂ ਅੰਗਦ ਸਾਹਿਬ ਨੇ ਕੀਤੇ ਨਹੀਂ? ਗੁਰੂ ਅੰਗਦ ਸਾਹਿਬ ਨੇ ਕੀਤੇ ਨੇ ਨਾ ਜੀ, ਕਿ ਨਹੀਂ ਕੀਤੇ? ਉਹ ਉਦੋਂ ਕੀਤੇ ਜਦੋਂ ਸਿੱਖ ਨਹੀਂ ਬਣੇ ਸਨ। ਜਦੋਂ ਸਿੱਖ ਬਣ ਗਏ ਉਹ ਸਾਰੇ ਕੰਮ, ਜਦੋਂ ਆਪਾਂ ਗੁਰੂ ਅੰਗਦ ਸਾਹਿਬ ਦੇ ਇਸ ਜੀਵਨ ਦੇ ਭਾਈ ਲਹਿਣੇ ਦੇ ਰੂਪ ਵਿੱਚ ਕੀਤੇ ਹੋਏ ਉਹਨਾਂ ਕੰਮਾਂ ਨਾਲ ਸਹਿਮਤ ਨਹੀਂ, ਦੱਸੋ ਆਪਣੀ ਕੀ ਮਜਬੂਰੀ ਆ ਵੀ ਆਪਾਂ ਪਿਛਲੇ ਜਨਮ ਨੂੰ ਫੜੀ ਫਿਰੀਏ? ਕੋਈ ਮਜਬੂਰੀ ਹੈ ਜੀ ਸਾਡੀ? ਗੁਰੂ ਅਮਰਦਾਸ ਮਹਾਰਾਜ 62 ਸਾਲ ਦੀ ਉਮਰ ਤੱਕ 20 ਵਾਰ ਤੋਂ ਵੱਧ ਉਹਨਾਂ ਨੇ ਗੰਗਾ ਦੀ ਯਾਤਰਾ ਕੀਤੀ, ਹਰਿਦੁਆਰ ਆ ਕੇ ਇਸ਼ਨਾਨ ਕੀਤਾ, ਵੇਦਾਂ, ਸਿਮਰਤੀਆਂ, ਸ਼ਾਸਤਰਾਂ ਦੇ ਪਾਠ ਸੁਣੇ, ਤਪਸਵੀਆਂ, ਸੰਨਿਆਸੀਆਂ, ਬ੍ਰਹਮਚਾਰੀਆਂ ਦੀ ਸੇਵਾ ਕੀਤੀ, ਸਾਰਾ ਜੀਵਨ ਉਹਨਾਂ ਨੇ ਕਰਮਕਾਂਡ ਦੇ ਤੌਰ ਤੇ ਬਿਤਾਇਆ। ਪਰ 62 ਸਾਲ ਦੀ ਉਮਰ ਵਿੱਚ ਉਹ ਗੁਰੂ ਅੰਗਦ ਸਾਹਿਬ ਜੀ ਦੀ ਸ਼ਰਨ ਚ ਆਏ, ਸਿੱਖ ਬਣ ਗਏ। 11 ਸਾਲ ਉਹਨਾਂ ਨੇ ਸਿੱਖੀ ਦੀ ਕਮਾਈ ਕੀਤੀ। ਗੁਰੂ ਅੰਗਦ ਸਾਹਿਬ ਮਹਾਰਾਜ ਨੇ ਉਹਨਾਂ ਨੂੰ ਯੋਗ ਜਾਣਿਆ, ਗੁਰਤਾ ਗੱਦੀ ਤੇ ਸੁਸ਼ੋਭਿਤ ਕੀਤਾ। ਕੀ ਆਪਾਂ ਗੁਰੂ ਅਮਰਦਾਸ ਮਹਾਰਾਜ ਦੇ 62 ਸਾਲ ਦੀ ਉਮਰ ਤੱਕ ਕੀਤੇ ਹੋਏ ਕੰਮਾਂ ਦੇ ਨਾਲ ਸਹਿਮਤ ਹਾਂ? ਨਹੀਂ ਹਾਂ ਨਾ ਜੀ, ਕਿਉਂਕਿ ਗੁਰੂ ਨੇ ਆਪ ਆਖਿਆ ਬਾਣੀ ਚ ਵੀ ਉਹ ਸਾਰੇ ਕੰਮ ਐਵੇਂ ਪਾਣੀ ਚ ਮਧਾਣੀ ਨੇ। ਸਿੱਖੀ ਜਦੋਂ ਮਿਲ ਗਈ, ਪਿਛਲੇ ਕੰਮ ਛੱਡ ਦਿੱਤੇ। ਹੁਣ ਤੁਸੀਂ ਆਪ ਸੋਚੋ, ਇੱਕ ਨੁਕਤਾ ਮੈਂ ਹੋਰ ਤੁਹਾਡੇ ਨਾਲ ਸਾਂਝਾ ਕਰਨਾ। ਜੇ ਇਸ ਹੇਮਕੁੰਟ ਬਾਰੇ ਤੁਹਾਡੇ ਮਨ 'ਚ ਕੋਈ ਸ਼ੱਕ, ਕੋਈ ਸ਼ੰਕਾ, ਕੋਈ ਸਵਾਲ ਰਹਿ ਜਾਏ ਤਾਂ ਮੇਰੀ ਬੇਨਤੀ ਹੈ ਉਹਨੂੰ ਮਨ 'ਚ ਨਾ ਰੱਖਿਓ, ਲਿਖ ਕੇ ਇੱਥੇ ਸਾਡੇ ਵੀਰਾਂ ਨੂੰ ਫੜਾ ਜਿਓ। ਆਪਾਂ ਸ਼ਾਮ ਦੇ ਦੀਵਾਨ 'ਚ ਫੇਰ ਇਸ ਬਾਰੇ ਗੱਲਬਾਤ ਕਰ ਸਕਦੇ ਹਾਂ, ਪਰ ਮਨ 'ਚ ਗੱਲ ਨਹੀਂ ਰਹਿਣੀ ਚਾਹੀਦੀ। ਤੁਸੀਂ ਸਹਿਮਤ ਹੋ, ਨਹੀਂ ਸਹਿਮਤ, ਇਹ ਵੀ ਦੇ ਜਾਇਓ, ਸਾਨੂੰ ਕੋਈ ਗੁੱਸਾ ਨਹੀਂ। ਸਹਿਮਤ ਹੋਣਾ ਜਾਂ ਨਾ ਹੋਣਾ ਇਹ ਤੁਹਾਡੀ ਮਰਜ਼ੀ ਹੈ। ਹੇਮਕੁੰਟ ਦੇ ਉੱਤੇ ਦੁਸ਼ਟ ਦਮਨ ਤਪੱਸਿਆ ਕਰ ਰਿਹਾ ਹੈ, ਬਚਿੱਤਰ ਨਾਟਕ ਦੀ ਕਹਾਣੀ ਦੇ ਮੁਤਾਬਕ, ਠੀਕ ਹੈ ਜੀ। ਉਹ ਜਦੋਂ ਤਪੱਸਿਆ ਕਰ ਰਿਹਾ, ਮਹਾਂਕਾਲ ਜੀ ਪ੍ਰਗਟ ਹੋਏ। ਉਹਨਾਂ ਨੇ ਆਖਿਆ, ਦੁਸ਼ਟ ਦਮਨ, ਧਰਤੀ ਤੇ ਮੈਂ ਕਿੰਨੇ ਲੋਕਾਂ ਨੂੰ ਭੇਜਿਆ, ਪਰ ਕਿਸੇ ਨੇ ਮੇਰਾ ਨਾਮ ਨਹੀਂ ਜਪਾਇਆ, ਕਿਸੇ ਨੇ ਮੇਰਾ ਨਾਮ। ਹੁਣ ਕੀ ਰੱਬ ਨੂੰ ਆਪਣੇ ਨਾਂ ਦੀ ਭੁੱਖ ਹੈ? ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ 'ਚ ਲਿਖਿਆ, ਵੱਡਾ ਦਾਤਾ ਤਿਲ ਨਾ ਤਮਾਏ।
ਤਿਲ ਨਾ ਤਮਾਏ।
ਉਹ ਐਡਾ ਵੱਡਾ, ਉਹਨੂੰ ਤਿਲ ਮਾਤਰ ਵੀ ਤਮਾ ਹੈ ਨਹੀਂ, ਤਿਲ ਮਾਤਰ ਵੀ ਤਮਾ ਹੈ ਨਹੀਂ। ਉਹਦੀ ਤਾਂ ਵਡਿਆਈ ਐਡੀ ਵੱਡੀ ਆ ਵੀ ਜੇ ਸਭ ਮਿਲ ਕੇ ਆਖਣ ਪਾਹੇ ਵੱਡਾ ਨਾ ਹੋਵੇ, ਜੇ ਆਪਾਂ ਸਾਰੇ ਆਖੀਏ ਰੱਬ ਵੱਡਾ ਰੱਬ ਵੱਡਾ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਜੇ ਆਪਾਂ ਆਖੀਏ ਨਹੀਂ ਰੱਬ ਵੱਡਾ, ਤਾਂ ਵੀ ਉਹਨੂੰ ਕੋਈ ਘਾਟਾ ਨਹੀਂ, ਫਰਕ ਸਾਨੂੰ ਪੈਣਾ, ਉਹਨੂੰ ਕੋਈ ਨਹੀਂ ਪੈਣਾ। ਚਲੋ ਖੈਰ, ਇਹ ਵੀ ਗੱਲ ਮੰਨ ਲਈ ਵੀ ਰੱਬ ਦੇ ਚਿੱਤ 'ਚ, ਮਹਾਂਕਾਲ ਦੇ ਚਿੱਤ 'ਚ ਆਇਆ ਵੀ ਚਲੋ ਮੇਰਾ ਨਾਮ ਤਾਂ ਧਰਤੀ ਦੇ ਲੋਕਾਂ ਨੂੰ ਲੈਣਾ ਹੀ ਚਾਹੀਦਾ। ਉਹਨਾਂ ਆਖਿਆ, ਦੁਸ਼ਟ ਦਮਨ, ਧਰਤੀ ਤੇ ਕੋਈ ਮੇਰਾ ਨਾਮ ਨਹੀਂ ਲੈ ਰਿਹਾ। ਮੈਂ ਬੁੱਧ ਨੂੰ ਘੱਲਿਆ, ਮੈਂ ਗੋਰਖ ਨੂੰ ਘੱਲਿਆ, ਮੈਂ ਮਛਿੰਦਰ ਨੂੰ ਘੱਲਿਆ, ਮੈਂ ਹਜ਼ਰਤ ਮੁਹੰਮਦ ਸਾਹਿਬ ਨੂੰ ਘੱਲਿਆ, ਕਿਸੇ ਨੇ ਮੇਰਾ ਨਾਮ ਨਹੀਂ ਜਪਾਇਆ।
ਚਲੋ, ਜੇ ਇਸ ਗੱਲ ਨੂੰ ਵੀ ਮੈਂ ਕੁਝ ਸਮੇਂ ਲਈ ਢੱਕੀ ਰਹਿਣ ਦਿਆਂ, ਇਹ ਗੱਲ ਆਖੀ, ਦੁਸ਼ਟ ਦਮਨ ਤੂੰ ਧਰਤੀ ਤੇ ਜਾ, ਜਾ ਮਾਤ ਲੋਕ ਵਿੱਚ ਮੇਰਾ ਨਾਮ ਜਪਾ। ਇਹ ਗੱਲ ਲਿਖੀ ਹੋਈ, ਤੁਸੀਂ ਪੜ੍ਹ ਲਿਓ। ਹੁਣ ਮੇਰਾ ਸਵਾਲ ਤੁਹਾਨੂੰ ਇਹ ਹੈ, ਜਦੋਂ ਤੁਸੀਂ ਹੇਮਕੁੰਟ ਜਾਂਦੇ ਹੋ, ਕਿਸੇ ਦੂਸਰੀ ਦੁਨੀਆ 'ਚ ਜਾਂਦੇ ਹੋ? ਜਦੋਂ ਹੇਮਕੁੰਟ ਜਾਂਦੇ ਹੋ, ਕਿਸੇ ਦੂਸਰੀ ਦੁਨੀਆ 'ਚ ਜਾਂਦੇ ਹੋ? ਕੀ ਹੇਮਕੁੰਟ ਇਸ ਮਾਤ ਲੋਕ ਵਿੱਚ ਨਹੀਂ? ਖੈਰ, ਮਹਾਕਾਲ ਜੀ ਨੂੰ ਇਸ ਗੱਲ ਦਾ ਚੇਤਾ ਭੁੱਲ ਗਿਆ ਹੋਵੇ ਵੀ ਹੇਮਕੁੰਟ ਤਾਂ ਪਹਿਲਾਂ ਹੀ ਮਾਤ ਲੋਕ 'ਚ ਆ ਤੇ ਦੁਸ਼ਟ ਦਮਨ ਤਾਂ ਪਹਿਲਾਂ ਹੀ ਮਾਤ ਲੋਕ 'ਚ ਬੈਠਾ ਤਪ ਕਰ ਰਿਹਾ। ਕਹਿਣਾ ਇਹ ਸੀ ਵੀ 200 ਕਿਲੋਮੀਟਰ ਥੱਲੇ ਉਤਰ ਜਾਓ, ਉੱਥੇ ਆਬਾਦੀ, ਉੱਥੇ ਜਾ ਕੇ ਮੇਰਾ ਨਾਮ ਜਪਾਓ। ਭੁਲੇਖਾ ਇਹ ਪੈ ਗਿਆ ਵੀ ਖੌਰੇ ਅਸੀਂ ਕਿਸੇ ਦੂਸਰੀ ਦੁਨੀਆ 'ਚ ਬੈਠੇ ਹਾਂ, ਇਸ ਕਰਕੇ ਇਹ ਕਹਿ ਦਿੱਤਾ ਵੀ ਮਾਤ ਲੋਕ ਵਿੱਚ ਜਾਓ ਤੇ ਮੇਰਾ ਨਾਮ ਜਪਾਓ। ਤੇ ਅੱਗੇ ਕਹਾਣੀ ਇਹ ਜੋੜੀ ਗਈ ਕਿ ਉਸ ਦੁਸ਼ਟ ਦਮਨ ਨੇ ਫਿਰ ਤਪ ਛੱਡ ਕੇ ਇਹ ਬੇਨਤੀ ਕੀਤੀ, ਠਾਢ ਭਇਓ ਮੈਂ ਜ਼ੋਰ ਕਰ, ਬਚਨ ਕਹਾ ਸਿਰ ਨਿਆਏ, ਪੰਥ ਚਲੈ ਤਬ ਜਗਤ ਮੈਂ, ਜਬ ਤੁਮ ਕਰੋ।
ਸਹਾਇ।
ਮੇਰਾ ਇੱਕ ਸਾਰੀਆਂ ਸੰਗਤਾਂ ਨੂੰ ਇਹ ਸਵਾਲ ਆ, ਤੁਸੀਂ ਜਵਾਬ ਠੋਕ ਵਜਾ ਕੇ ਦਿਓ ਤਾਂ ਕਿ ਪਤਾ ਲੱਗੇ। ਉਹ ਇਹ ਆ, ਕੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਕੋਈ ਵੱਖਰਾ ਪੰਥ ਚਲਾਇਆ? ਦੱਸੋ ਜੀ, ਗੁਰੂ ਗੋਬਿੰਦ ਸਿੰਘ ਸਾਹਿਬ ਨੇ ਕੋਈ ਵੱਖਰਾ ਪੰਥ ਚਲਾਇਆ? ਨਹੀਂ ਚਲਾਇਆ ਨਾ। ਗੁਰੂ ਨਾਨਕ ਮਹਾਰਾਜ ਨੇ ਜਿਹੜੇ ਪੰਥ ਦੀ ਨੀਂਹ ਰੱਖੀ, ਗੁਰੂ ਗੋਬਿੰਦ ਸਿੰਘ ਸਾਹਿਬ ਨੇ ਉਸੇ ਹੀ ਪੰਥ ਦਾ ਵਿਕਾਸ ਕੀਤਾ, ਉਸੇ ਪੰਥ ਦੀ ਚੜ੍ਹਦੀ ਕਲਾ ਕੀਤੀ, ਉਸੇ ਪੰਥ ਨੂੰ ਹੋਰ ਬਖਸ਼ਿਸ਼ਾਂ ਦਿੱਤੀਆਂ। ਤੇ ਉੱਥੇ ਦੁਸ਼ਟ ਦਮਨ ਕਹਿ ਰਿਹਾ, ਠਾਢ ਭਇਓ ਮੈਂ ਜ਼ੋਰ ਕਰ, ਮੈਂ ਹੱਥ ਜੋੜ ਕੇ ਖਲੋ ਗਿਆ, ਬਚਨ ਕਹਾ ਸਿਰ ਨਿਆਏ, ਮੈਂ ਬੇਨਤੀ ਕੀਤੀ ਸਿਰ ਨਿਵਾ ਕੇ, ਪੰਥ ਚਲੇ ਤਬ ਜਗਤ ਮੈਂ, ਧਰਤੀ ਤੇ ਮੈਂ ਪੰਥ ਤਦੋਂ ਹੀ ਚਲਾ ਸਕਦਾ ਜਬ ਤੁਮ ਕਰੋ ਸਹਾਇ। ਇਹ ਗੱਲ ਕਹਿ ਕੇ ਸਾਡੇ ਚ ਆਰੀ ਫੇਰ ਕੇ ਸਿੱਖ ਪੰਥ ਨੂੰ ਦੋ ਹਿੱਸਿਆਂ ਚ ਵੰਡਣ ਦੀ ਕੁਤਾਹੀ ਕੀਤੀ ਗਈ ਆ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਧਰਤੀ ਤੇ ਆਏ, ਉਹਨਾਂ ਦਾ ਮਕਸਦ ਵੱਖਰਾ ਪੰਥ ਚਲਾਉਣਾ ਸੀ। ਇਹੀ ਵਜ੍ਹਾ ਵੀ ਅੱਜ ਸਾਡੇ ਚ ਐਸੀਆਂ ਸੰਪਰਦਾਵਾਂ, ਸੰਸਥਾਵਾਂ, ਜਥੇਬੰਦੀਆਂ ਪੈਦਾ ਹੋ ਗਈਆਂ ਜਿਹੜੀਆਂ ਕਹਿੰਦੀਆਂ ਜੀ ਅਸੀਂ ਨਿਸ਼ਾਨ ਸਾਹਿਬ ਨਹੀਂ ਲਾਉਂਦੇ, ਸਾਡਾ ਤੇ ਗੁਰਦੁਆਰਾ ਹੀ ਨਹੀਂ, ਅਸੀਂ ਤਾਂ ਕੇਵਲ ਗੁਰੂ ਨਾਨਕ ਸਾਹਿਬ ਨਾਲ ਸੰਬੰਧ ਰੱਖਦੇ ਹਾਂ, ਸਾਡਾ ਗੁਰੂ ਗੋਬਿੰਦ ਸਿੰਘ ਸਾਹਿਬ ਨਾਲ ਸੰਬੰਧ ਕੋਈ ਨਹੀਂ। ਕੀ ਇਹ ਕਮੀਆਂ ਸਾਡੇ 'ਚ ਇਸ ਕਰਕੇ ਨਹੀਂ ਆਈਆਂ? ਅਗਲੀ ਬੇਨਤੀ ਮੈਂ ਇਹ ਕਰ ਰਿਹਾ, ਅੱਗੇ ਜਾ ਕੇ ਗੱਲ ਕਹੀ ਗਈ ਕਿ ਜਬ ਹੀ ਜਾਤ ਤ੍ਰਿਵੇਣੀ ਭਏ, ਪੁੰਨ ਦਾਨ ਦਿਨ ਕਰਤ ਬਿਤਏ, ਮੋਰ ਪਿਤ ਪੂਰਬ ਕੀਅਸ ਪਿਆਨਾ, ਭਾਂਤ ਭਾਂਤ ਕੇ ਤੀਰਥ ਨਾਨਾ। ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਤ੍ਰਿਵੇਣੀ ਗਏ, ਉੱਥੇ ਪੁੰਨ ਦਾਨ ਕੀਤਾ, ਭਾਂਤ ਭਾਂਤ ਦੇ ਤੀਰਥ ਇਸ਼ਨਾਨ ਕੀਤੇ। ਤੇ ਜਦੋਂ ਤ੍ਰਿਵੇਣੀ ਤੇ ਜਾ ਕੇ, ਤ੍ਰਿਵੇਣੀ ਦਾ ਮਤਲਬ ਇਲਾਹਾਬਾਦ ਪ੍ਰਯਾਗ ਤੀਰਥ ਉੱਤੇ ਜਾ ਕੇ, ਜਦੋਂ ਉਹਨਾਂ ਨੇ ਭਾਂਤ ਭਾਂਤ ਦੇ ਤੀਰਥ ਨਹਾ ਕੇ ਪ੍ਰਯਾਗ ਵਿੱਚ ਜਾ ਕੇ ਇਸ਼ਨਾਨ ਕੀਤਾ, ਪੁੰਨ ਦਾਨ ਕੀਤਾ, ਤਹੀ ਪ੍ਰਕਾਸ਼ ਹਮਾਰਾ ਭਇਓ, ਤਦੋਂ ਮੈਂ ਮਾਤਾ ਦੇ ਗਰਭ ਵਿੱਚ ਆਇਆ। ਪਰ ਜਨਮ ਮੇਰਾ ਕਿੱਥੇ ਹੋਇਆ? ਪਟਨਾ ਸ਼ਹਿਰ ਵਿਖੇ।
ਗੁਰੂ ਪਿਆਰ ਵਾਲਿਓ, ਥੋੜਾ ਜਿਹਾ ਆਪਣੀ ਵਿਵੇਕ ਬੁੱਧ ਦੀ ਵਰਤੋਂ ਕਰੀਏ। ਕੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਾਂ ਸਾਡੇ ਸਤਿਗੁਰੂ ਸਾਹਿਬਾਨ ਦੀ ਬਾਣੀ ਇਸ ਗੱਲ ਤੇ ਮੋਹਰ ਲਾਉਂਦੀ ਹੈ ਕਿ ਸਿੱਖ ਨੂੰ ਤੀਰਥਾਂ ਤੇ ਜਾਣਾ ਚਾਹੀਦਾ, ਤੀਰਥਾਂ ਤੇ ਜਾਣਾ ਚਾਹੀਦਾ, ਉੱਥੇ ਜਾ ਕੇ ਸਿੱਖ ਵਹਿਮੀਆਂ ਵਾਂਗ ਪੁੰਨ ਦਾਨ ਕਰੇ? ਕੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜੇ ਇਸ ਗੱਲ ਤੇ ਮੋਹਰ ਲਾਉਂਦੀ ਆ, ਫਿਰ ਸਭ ਜਾਇਜ਼ ਆ। ਪਰ ਗੁਰੂ ਸਾਹਿਬ ਜੀ ਬਾਣੀ ਤਾਂ ਸਾਨੂੰ ਦੱਸ ਰਹੀ ਵੀ ਅਸਲ ਤੀਰਥ ਕਿੱਥੇ ਹੈ। ਤੀਰਥ ਨਹਾਵਣ ਜਾਉ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਇਹਦਾ ਭਾਵ ਆ ਸਾਨੂੰ ਦੁਬਾਰਾ ਕਾਂਸ਼ੀ ਦੇ ਭਗਤ ਬਣਾਉਣ ਲਈ, ਸਾਨੂੰ ਦੁਬਾਰਾ ਘੇਰ ਘੱਪ ਕੇ ਪ੍ਰਯਾਗ ਇਕੱਠੇ ਕਰ ਦੇਣ ਲਈ ਤੇ ਸਾਨੂੰ ਫੇਰ ਉਹਨਾਂ ਹੀ ਬਾਹਮਣਾਂ ਦੀ ਪੂਜਾ ਕਰਨ ਵਾਸਤੇ ਪ੍ਰੇਰਨਾ ਕਰਨ ਲਈ, ਸਿੱਖ ਪੰਥ ਨੂੰ ਦੋ ਹਿੱਸਿਆਂ 'ਚ ਵੰਡ ਦੇਣ ਲਈ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾ ਪਹਿਲੇ 9 ਗੁਰੂ ਸਾਹਿਬਾਨਾਂ ਨਾਲੋਂ ਤਾਲੁਕ ਤੋੜ ਦੇਣ ਲਈ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੂੰ ਦੇਵੀ ਦਾ ਭਗਤ ਸਿੱਧ ਕਰਨ ਵਾਸਤੇ ਇਹ ਰਚਨਾ ਬਾਰ-ਬਾਰ ਗਾਈ ਗਈ, ਸੁਣਾਈ ਗਈ, ਸਾਡੇ ਦਿਮਾਗ 'ਚ ਐਸੀ ਫਿੱਟ ਕਰ ਦਿੱਤੀ ਆ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾ ਪ੍ਰਕਾਸ਼ ਪੁਰਬ ਮਨਾਉਂਦੇ ਆ, ਅਸੀਂ ਆਪਣੀ ਜ਼ੁਬਾਨ ਤੋਂ ਗੁਰੂ ਗ੍ਰੰਥ ਸਾਹਿਬ ਦਾ ਸ਼ਬਦ ਪੜ੍ਹਨ ਦੀ ਬਜਾਏ ਬਾਰ-ਬਾਰ ਇਹ ਪੰਕਤੀਆਂ ਪੜ੍ਹੀ ਜਾਂਦੇ ਹਾਂ। ਸੋਚਣਾ ਅਸੀਂ, ਮੰਨਣਾ ਜਾਂ ਨਾ ਮੰਨਣਾ ਮਰਜ਼ੀ ਤੁਹਾਡੀ, ਮੈਂ ਥੋਪ ਨਹੀਂ ਰਿਹਾ। ਜਿਨ੍ਹਾਂ ਨੇ ਪੇਸ਼ਾ ਵਾ ਜਿਨ੍ਹਾਂ ਦਾ ਥੋਪਣਾ ਉਹ ਜਾਣਨ, ਉਹ ਤਾਂ ਥੋਪਦੇ ਨੇ ਜੀ, ਕਿਰਪਾਨ ਦੇ ਮੁੱਠੇ ਤੇ ਹੱਥ ਪਾ, ਮੰਨਣਾ ਕਿ ਨਹੀਂ ਮੰਨਣਾ, ਮੰਨਣਾ ਕਿ ਨਹੀਂ ਮੰਨਣਾ। ਤੇ ਕਈ ਵਾਰ ਸੋਚੀਦਾ ਵੀ ਖੌਰੇ ਔਰੰਗਜ਼ੇਬ ਦਾ ਰਾਜ ਦੁਬਾਰਾ ਆ ਗਿਆ ਹੋਵੇ, ਜਿਹੜਾ ਕਿਰਪਾਨ ਦੇ ਮੁੱਠੇ ਨੂੰ ਹੱਥ ਪਾ ਕੇ ਇਹ ਭਾਈ ਸਾਹਿਬ ਕਹਿ ਰਹੇ ਵੀ ਮੰਨਣਾ ਕਿ ਨਹੀਂ ਮੰਨਣਾ। ਉਹਨਾਂ ਨੂੰ ਚੇਤਾ ਰੱਖਣਾ ਚਾਹੀਦਾ ਵੀ ਕਿਰਪਾਨ ਕੱਲੀ ਉਹਨਾਂ ਕੋਲ ਹੀ ਨਹੀਂ, ਬਾਕੀਆਂ ਕੋਲ ਵੀ ਹੈ। ਪਰ ਇਹ ਕੋਈ ਮਨਾਉਣ ਦਾ ਤਰੀਕਾ ਗੁਰਮਤਿ ਦਾ ਨਹੀਂ। ਇਸ ਕਰਕੇ ਇਹਨਾਂ ਗੱਲਾਂ ਦੀ ਵਿਚਾਰ ਆਪਾਂ ਗੁਰਮਤਿ ਦੀ ਰੋਸ਼ਨੀ ਵਿੱਚ ਕਰਾਂਗੇ ਤਾਂ ਸਾਨੂੰ ਸਾਫ਼ ਸਮਝ ਆ ਜਾਏਗੀ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀ ਮਹਾਨ ਪਵਿੱਤਰ ਇਨਕਲਾਬੀ ਔਰ ਰੱਬੀ ਹਸਤੀ ਦੇ ਨਾਲ ਅਸੀਂ ਕਈ ਵਾਰ ਐਸੀਆਂ ਗੱਲਾਂ ਦੇ ਨਾਲ ਉਹਨਾਂ ਦੀ ਇੱਜ਼ਤ ਹਤਕ, ਉਹਨਾਂ ਦੀ ਸ਼ਾਨ ਦੇ ਖਿਲਾਫ ਐਸੇ ਜੋ ਬਚਨ ਆਪਣੇ ਦਿਮਾਗ ਵਿੱਚ ਪਾਲ ਰੱਖੇ ਨੇ, ਸਾਨੂੰ ਇਹਨਾਂ ਤੋਂ ਬਚਣ ਦਾ ਯਤਨ ਕਰਨਾ ਚਾਹੀਦਾ।